ਨਮਸਤੇ, Punjabi Kahani Baaz channel ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਅਕਬਰ ਅਤੇ ਬੀਰਬਲ ਦੀ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਅਕਬਰ ਤੇ ਬੀਰਬਲ ਦੀ ਪਹਿਲੀ ਮੁਲਾਕਾਤ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਦਿੱਲੀ ਦੇ ਲਾਲ ਕਿਲੇ ਵਿੱਚ ਇੱਕ ਨਵੀਂ ਰੌਣਕ ਚੜ੍ਹੀ ਹੋਈ ਸੀ। ਬਾਦਸ਼ਾਹ ਹੁਮਾਯੂੰ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਜਲਾਲੁੱਦੀਨ ਮੁਹੰਮਦ ਅਕਬਰ ਹੁਣ ਮੁਗਲ ਸਾਮਰਾਜ ਦਾ ਨਵਾਂ ਸ਼ਾਸਕ ਬਣਿਆ। ਉਮਰ ਸਿਰਫ ਤੇਰਾਂ ਸਾਲ ਦੀ, ਪਰ ਅੱਖਾਂ ਵਿੱਚ ਉਹ ਚਮਕ ਸੀ ਜੋ ਕਿਸੇ ਮਹਾਨ ਰਾਜਾ ਦੇ ਦਿਲ ਦੀ ਗਵਾਹੀ ਦਿੰਦੀ ਸੀ। ਅਕਬਰ ਨੇ ਬਚਪਨ ਤੋਂ ਹੀ ਯੁੱਧ ਦੀ ਤਪਸ਼ ਵੇਖੀ ਸੀ। ਉਸ ਦੇ ਮਾਰਗਦਰਸ਼ਕ ਮਹਾਨ ਸੈਨਾਪਤੀ ਬੈਰਮ ਖਾਂ ਉਸ ਦਾ ਸਾਥੀ ਅਤੇ ਅਧਿਆਪਕ ਸੀ। ਹਾਲਾਂਕਿ ਅਕਬਰ ਬਾਲਕ ਸੀ, ਪਰ ਉਸ ਦਾ ਮਨ ਅਜਿਹੀਆਂ ਗੱਲਾਂ ਵਿੱਚ ਰੁਚੀ ਰੱਖਦਾ ਸੀ ਜੋ ਆਮ ਤੌਰ ਤੇ ਉਮਰ ਨਾਲ ਨਹੀਂ ਜੁੜਦੀਆਂ, ਜਿਵੇਂ ਰਾਜਨੀਤੀ ਦੀ ਸਮਝ, ਲੋਕਾਂ ਦੀ ਮਨੋਵਿਗਿਆਨ ਅਤੇ ਬੁੱਧੀ ਦਾ ਕਦਰ। ਦਿੱਲੀ ਦੀ ਹਵਾ ਵਿੱਚ ਇੱਕ ਨਵਾਂ ਜੋਸ਼ ਸੀ, ਪਰ ਹਰ ਨਵੇਂ ਸ਼ਾਸਕ ਨਾਲ ਕੁਝ ਚਿੰਤਾਵਾਂ ਵੀ ਆਉਂਦੀਆਂ ਹਨ। ਕਈ ਰਾਜਪੂਤ ਰਾਜੇ ਅਜੇ ਵੀ ਮੁਗਲਾਂ ਦੀ ਹਕੂਮਤ ਤੋਂ ਖੁਸ਼ ਨਹੀਂ ਸਨ। ਉਹਨਾਂ ਦੀਆਂ ਅੱਖਾਂ ਵਿੱਚ ਬਗਾਵਤ ਦੀ ਚਮਕ ਸੀ। ਇਸ ਸਿਆਸੀ ਉਲਝਣਾਂ ਵਿੱਚ ਅਕਬਰ ਨੂੰ ਆਪਣੇ ਦਰਬਾਰ ਲਈ ਐਸੇ ਵਿਅਕਤੀਆਂ ਦੀ ਲੋੜ ਸੀ ਜੋ ਸਿਰਫ ਤਲਵਾਰ ਨਾਲ ਨਹੀਂ, ਬੁੱਧੀ ਨਾਲ ਵੀ ਸਲਤਨਤ ਨੂੰ ਮਜ਼ਬੂਤ ਕਰ ਸਕਣ। ਇੱਕ ਦਿਨ ਸਵੇਰੇ ਅਕਬਰ ਆਪਣੀ ਰਾਜਸੀ ਬਾਗ ਵਿੱਚ ਟਹਿਲ ਰਿਹਾ ਸੀ। ਨਾਲੇ ਉਸ ਦਾ ਵਿਸ਼ਵਾਸਪਾਤਰੀ ਮੰਤਰੀ ਅਬੁਲ ਫਜ਼ਲ ਵੀ ਕੋਲ ਖੜਾ ਸੀ। ਮਹਾਰਾਜ, ਅਬੁਲ ਫਜ਼ਲ ਨੇ ਨਿਮਰਤਾ ਨਾਲ ਕਿਹਾ, ਸਲਤਨਤ ਦੀ ਬੁਨਿਆਦ ਸਿਰਫ ਫੌਜੀ ਤਾਕਤ ਨਾਲ ਨਹੀਂ ਟਿਕਦੀ। ਕਈ ਵਾਰੀ ਇੱਕ ਸਿਆਣਾ ਸਲਾਹਕਾਰ ਹਜ਼ਾਰਾਂ ਸੈਨਿਕਾਂ ਤੋਂ ਵੱਧ ਕੀਮਤੀ ਹੁੰਦਾ ਹੈ। ਅਕਬਰ ਮੁਸਕਰਾਇਆ, ਮੈਨੂੰ ਪਤਾ ਹੈ ਫਜ਼ਲ, ਪਰ ਅਜਿਹਾ ਮਨੁੱਖ ਕਿੱਥੋਂ ਲੱਭੀਏ ਜੋ ਇਮਾਨਦਾਰ ਵੀ ਹੋਵੇ, ਚਤੁਰ ਵੀ ਤੇ ਲੋਕਾਂ ਦੇ ਦਿਲ ਨੂੰ ਵੀ ਪੜ੍ਹ ਸਕੇ? ਫਜ਼ਲ ਨੇ ਜਵਾਬ ਦਿੱਤਾ, ਮੈਂ ਸੁਣਿਆ ਹੈ ਕਿ ਇਲਾਹਾਬਾਦ ਦੇ ਨੇੜੇ ਇੱਕ ਛੋਟੇ ਪਿੰਡ ਵਿੱਚ ਮਹੇਸ਼ ਦਾਸ ਨਾਂ ਦਾ ਇੱਕ ਬ੍ਰਾਹਮਣ ਰਹਿੰਦਾ ਹੈ। ਉਸ ਦੀ ਚਤੁਰਾਈ ਦੀਆਂ ਕਹਾਣੀਆਂ ਲੋਕਾਂ ਵਿੱਚ ਕਾਫੀ ਪ੍ਰਸਿੱਧ ਹਨ। ਕਹਿੰਦੇ ਹਨ, ਉਹ ਅਜਿਹੇ ਉੱਤਰ ਦਿੰਦਾ ਹੈ ਕਿ ਲੋਕ ਹੈਰਾਨ ਰਹਿ ਜਾਂਦੇ ਹਨ। ਅਕਬਰ ਨੇ ਕੁਝ ਪਲ ਸੋਚਿਆ। ਠੀਕ ਹੈ, ਉਸਨੇ ਕਿਹਾ, ਜਦੋਂ ਮੈਂ ਅਗਲੇ ਮਹੀਨੇ ਇਲਾਹਾਬਾਦ ਦੇ ਦੌਰੇ ਤੇ ਜਾਵਾਂਗਾ, ਉਸ ਮਨੁੱਖ ਨਾਲ ਮਿਲਣਾ ਚਾਹਾਂਗਾ। ਕੌਣ ਜਾਣਦਾ ਹੈ ਉਸ ਨੂੰ, ਸ਼ਾਇਦ ਉਹੀ ਮੇਰੀ ਸਲਤਨਤ ਦੀ ਕਹਾਣੀ ਦਾ ਨਵਾਂ ਅਧਿਆਇ ਲਿਖੇ। ਦਿੱਲੀ ਤੋਂ ਇਲਾਹਾਬਾਦ ਦਾ ਸਫ਼ਰ ਉਸ ਸਮੇਂ ਹਫ਼ਤਿਆਂ ਦਾ ਹੁੰਦਾ ਸੀ। ਬਾਦਸ਼ਾਹੀ ਕਾਫਲੇ ਦੇ ਨਾਲ ਸੈਂਕੜੇ ਸੈਨਿਕ, ਰਾਜਸੀ ਹਾਥੀ, ਘੋੜੇ ਅਤੇ ਨੌਕਰ-ਚਾਕਰ ਚੱਲ ਰਹੇ ਸਨ। ਰਸਤੇ ਵਿੱਚ ਜਿੱਥੇ ਵੀ ਬਾਦਸ਼ਾਹ ਦਾ ਕਾਫਲਾ ਰੁਕਦਾ, ਉੱਥੇ ਦੇ ਲੋਕ ਇਕੱਠੇ ਹੋ ਕੇ ਅਕਬਰ ਨੂੰ ਦੇਖਣ ਆਉਂਦੇ, ਕਿਉਂਕਿ ਕਿਹਾ ਜਾਂਦਾ ਸੀ ਕਿ ਇਹ ਉਹ ਰਾਜਾ ਹੈ ਜੋ ਕੇਵਲ ਤਲਵਾਰ ਨਾਲ ਨਹੀਂ, ਦਿਲ ਨਾਲ ਵੀ ਰਾਜ ਕਰਨਾ ਜਾਣਦਾ ਹੈ। ਇਲਾਹਾਬਾਦ ਪਹੁੰਚਣ ਤੇ ਅਕਬਰ ਨੇ ਇੱਕ ਵੱਡਾ ਦਰਬਾਰ ਲਗਾਇਆ। ਅਕਬਰ ਦੇ ਮਨ ਵਿੱਚ ਇੱਕ ਹੀ ਜਿਗਿਆਸਾ ਸੀ, ਕੀ ਉਹ ਮਹੇਸ਼ ਦਾਸ ਆਏਗਾ ਜਿਸ ਬਾਰੇ ਅਬੁਲ ਫਜ਼ਲ ਨੇ ਦੱਸਿਆ ਸੀ?
ਅਗਲੇ ਦਿਨ ਸਵੇਰੇ ਹੀ ਦਰਬਾਰ ਵਿੱਚ ਸੂਚਨਾ ਆਈ, ਮਹੇਸ਼ ਦਾਸ ਪਹੁੰਚ ਗਿਆ ਹੈ। ਅਕਬਰ ਦੇ ਚਿਹਰੇ ਤੇ ਹਲਕੀ ਮੁਸਕਰਾਹਟ ਆ ਗਈ। ਉਸਨੇ ਹੁਕਮ ਦਿੱਤਾ, ਉਸ ਨੂੰ ਦਰਬਾਰ ਵਿੱਚ ਲਿਆਓ। ਕੁਝ ਸਮੇਂ ਬਾਅਦ ਇੱਕ ਦਰਬਾਰੀ ਹੌਲੀ-ਹੌਲੀ ਅੱਗੇ ਵਧਿਆ। ਉਸ ਦੀ ਚਾਲ ਵਿੱਚ ਆਤਮ-ਵਿਸ਼ਵਾਸ ਸੀ, ਪਰ ਉਸ ਦਾ ਵਸਤਰ ਬਹੁਤ ਸਧਾਰਨ ਸੀ। ਸਫੇਦ ਧੋਤੀ, ਮੋਟਾ ਕੁਰਤਾ ਅਤੇ ਮਾਥੇ ਤੇ ਇੱਕ ਚਮਕਦਾ ਤਿਲਕ। ਇਹ ਸੀ ਮਹੇਸ਼ ਦਾਸ, ਜੋ ਅਗਲੇ ਕਈ ਸਾਲਾਂ ਤੱਕ ਬੀਰਬਲ ਦੇ ਨਾਮ ਨਾਲ ਜਾਣਿਆ ਜਾਣਾ ਸੀ। ਅਕਬਰ ਨੇ ਉਸ ਨੂੰ ਤੱਕਿਆ। ਤੂੰ ਹੀ ਉਹ ਬ੍ਰਾਹਮਣ ਹੈ ਜਿਸ ਬਾਰੇ ਲੋਕ ਕਹਿੰਦੇ ਹਨ ਕਿ ਬੁੱਧੀ ਦਾ ਸਮੁੰਦਰ ਹੈ? ਮਹੇਸ਼ ਦਾਸ ਨੇ ਨਿਮਰਤਾ ਨਾਲ ਝੁੱਕ ਕੇ ਪ੍ਰਣਾਮ ਕੀਤਾ ਅਤੇ ਕਿਹਾ, ਹਜ਼ੂਰ, ਸਮੁੰਦਰ ਤਾਂ ਆਪ ਹੋ, ਮੈਂ ਤਾਂ ਸਿਰਫ ਇੱਕ ਛੋਟੀ ਬੂੰਦ ਹਾਂ ਜੋ ਤੁਹਾਡੇ ਚਰਨਾਂ ਵਿੱਚ ਮਿਲਣ ਆਇਆ ਹੈ। ਬਹੁਤ ਵਧੀਆ ਜਵਾਬ, ਪਰ ਮੈਂ ਤੈਨੂੰ ਇੱਕ ਪ੍ਰਸ਼ਨ ਪੁੱਛਣਾ ਚਾਹੁੰਦਾ ਹਾਂ। ਜੇ ਤੂੰ ਸੱਚਮੁੱਚ ਬੁੱਧੀਮਾਨ ਹੈ ਤਾਂ ਇਸ ਦਾ ਉੱਤਰ ਦੇ। ਮਹੇਸ਼ ਦਾਸ ਨੇ ਸਿਰ ਹਿਲਾ ਕੇ ਸਹਿਮਤੀ ਦਿੱਤੀ। ਅਕਬਰ ਨੇ ਕਿਹਾ, ਮੰਨ ਲਓ ਕਿ ਮੇਰੇ ਕੋਲ ਸੋਨੇ ਦਾ ਇੱਕ ਹਾਰ ਹੈ। ਮੈਂ ਚਾਹੁੰਦਾ ਹਾਂ ਕਿ ਇਸ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਵੇ, ਪਰ ਹਰ ਹਿੱਸੇ ਦੀ ਕੀਮਤ ਬਰਾਬਰ ਹੋਵੇ। ਹਾਰ ਵਿੱਚ ਮੋਤੀ ਵੱਖ-ਵੱਖ ਕੀਮਤ ਦੇ ਹਨ। ਤੂੰ ਬਿਨਾਂ ਕਿਸੇ ਮਾਪਣ ਦੇ ਇਹ ਕੰਮ ਕਿਵੇਂ ਕਰੇਗਾ? ਦਰਬਾਰ ਦੇ ਕਈ ਵਿਦਵਾਨ ਗਹਿਰੇ ਵਿਚਾਰ ਵਿੱਚ ਪੈ ਗਏ। ਕਿਸੇ ਕੋਲ ਸਿੱਧਾ ਜਵਾਬ ਨਹੀਂ ਸੀ, ਪਰ ਮਹੇਸ਼ ਦਾਸ ਮੁਸਕਰਾਇਆ। ਉਸਨੇ ਹਾਰ ਹੱਥ ਵਿੱਚ ਲਿਆ, ਕੁਝ ਪਲ ਉਸ ਨੂੰ ਦੇਖਦਾ ਰਿਹਾ, ਫਿਰ ਕਿਹਾ, ਹਜ਼ੂਰ, ਇਸ ਨੂੰ ਵੰਡਣ ਦਾ ਸਭ ਤੋਂ ਆਸਾਨ ਤਰੀਕਾ ਹੈ। ਇੱਕ ਹਿੱਸਾ ਤੁਹਾਡੇ ਗਲੇ ਦਾ, ਦੂਜਾ ਮਾਤਾ ਜੀ ਦੀ ਯਾਦ ਦਾ ਤੇ ਤੀਜਾ ਰਾਣੀ ਸਾਹਿਬਾ ਦੀ ਇੱਜ਼ਤ ਦਾ। ਤਿੰਨਾਂ ਦੀ ਕੀਮਤ ਇੱਕੋ ਜਿਹੀ ਹੈ, ਅਮੂਲ। ਦਰਬਾਰ ਇੱਕਦਮ ਚੁੱਪ ਹੋ ਗਿਆ। ਫਿਰ ਅਕਬਰ ਹੱਸ ਪਿਆ। ਵਾਹ, ਇਹ ਜਵਾਬ ਕਿਸੇ ਗਿਣਤੀ ਤੋਂ ਵੱਧ ਹੈ। ਫਿਰ ਉਸਨੇ ਕਿਹਾ, ਤੂੰ ਸਿਰਫ ਬੁੱਧੀਮਾਨ ਨਹੀਂ, ਪਰ ਦਿਲ ਦਾ ਵੀ ਸਾਫ਼ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਮੇਰੇ ਦਰਬਾਰ ਵਿੱਚ ਰਹਿ ਕੇ ਸਲਾਹਕਾਰ ਬਣੇ। ਮਹੇਸ਼ ਦਾਸ ਨੇ ਨਿਮਰਤਾ ਨਾਲ ਕਿਹਾ, ਮਹਾਰਾਜ, ਮੈਂ ਇੱਕ ਸਧਾਰਨ ਮਨੁੱਖ ਹਾਂ, ਪਰ ਜੇ ਮੇਰੀ ਬੁੱਧੀ ਤੁਹਾਡੀ ਸੇਵਾ ਵਿੱਚ ਲੱਗ ਸਕੇ ਤਾਂ ਇਹ ਮੇਰੇ ਲਈ ਸਭ ਤੋਂ ਵੱਡੀ ਇੱਜ਼ਤ ਹੋਵੇਗੀ। ਅਕਬਰ ਨੇ ਹੁਕਮ ਦਿੱਤਾ, ਅੱਜ ਤੋਂ ਇਹ ਬ੍ਰਾਹਮਣ ਮੇਰੇ ਦਰਬਾਰ ਦਾ ਹਿੱਸਾ ਹੈ। ਇਸ ਦਾ ਨਾਮ ਮਹੇਸ਼ ਦਾਸ ਨਹੀਂ, ਬੀਰਬਲ ਹੋਵੇਗਾ, ਕਿਉਂਕਿ ਇਹ ਬੀਰ ਵੀ ਹੈ ਤੇ ਬੁੱਧੀ ਦਾ ਬਲ ਵੀ ਰੱਖਦਾ ਹੈ। ਦਰਬਾਰ ਤਾਲੀਆਂ ਨਾਲ ਗੂੰਜ ਉੱਠਿਆ। ਉਸ ਦਿਨ ਤੋਂ ਇੱਕ ਨਵਾਂ ਯੁੱਗ ਸ਼ੁਰੂ ਹੋਇਆ ਅਕਬਰ ਦੇ ਦਰਬਾਰ ਦਾ, ਜਿਸ ਵਿੱਚ ਤਲਵਾਰਾਂ ਦੇ ਨਾਲ ਬੁੱਧੀ ਦੀ ਚਮਕ ਵੀ ਬਰਾਬਰ ਤੌਰ ਤੇ ਚਮਕੀ। ਬੀਰਬਲ ਦੀ ਮੌਜੂਦਗੀ ਨਾਲ ਅਕਬਰ ਦੇ ਰਾਜ ਵਿੱਚ ਇੱਕ ਨਵੀਂ ਚਤੁਰਾਈ ਅਤੇ ਮਨੁੱਖਤਾ ਦੀ ਖੁਸ਼ਬੂ ਆਈ।
ਉਹ ਸਿਰਫ ਬਾਦਸ਼ਾਹ ਦਾ ਸਲਾਹਕਾਰ ਨਹੀਂ ਬਣਿਆ, ਸਗੋਂ ਉਸ ਦਾ ਦੋਸਤ, ਵਿਸ਼ਵਾਸਪਾਤਰੀ ਅਤੇ ਕਈ ਵਾਰ ਉਸ ਦੇ ਮਨ ਦਾ ਦਰਪਣ ਵੀ ਬਣਿਆ। ਹਰ ਦਰਬਾਰ ਵਿੱਚ ਜਿਵੇਂ ਸਤਿਕਾਰ ਹੁੰਦਾ ਹੈ, ਈਰਖਾ ਵੀ ਉਸ ਦਾ ਸਾਥੀ ਹੁੰਦੀ ਹੈ। ਕੁਝ ਪੁਰਾਣੇ ਮੰਤਰੀ, ਖਾਸ ਕਰਕੇ ਮੰਤਰੀ ਅਸਦ ਖਾਂ ਤੇ ਮੀਰ ਮੁਰਾਦ, ਬੀਰਬਲ ਨੂੰ ਪਸੰਦ ਨਹੀਂ ਕਰਦੇ ਸਨ। ਉਹਨਾਂ ਨੂੰ ਲੱਗਦਾ ਸੀ ਕਿ ਇੱਕ ਆਮ ਬ੍ਰਾਹਮਣ ਕਿਵੇਂ ਬਾਦਸ਼ਾਹ ਦਾ ਇੰਨਾ ਵਿਸ਼ਵਾਸ ਜਿੱਤ ਸਕਦਾ ਹੈ। ਇੱਕ ਦਿਨ ਜਦੋਂ ਦਰਬਾਰ ਚੱਲ ਰਿਹਾ ਸੀ, ਅਸਦ ਖਾਂ ਨੇ ਬਾਦਸ਼ਾਹ ਅਕਬਰ ਦੇ ਸਾਹਮਣੇ ਬੀਰਬਲ ਦੀ ਅਕਲ ਦੀ ਪ੍ਰੀਖਿਆ ਲੈਣ ਦੀ ਬੇਨਤੀ ਕੀਤੀ। "ਮਹਾਰਾਜ," ਉਸਨੇ ਕਿਹਾ, "ਬੀਰਬਲ ਬਹੁਤ ਬੁੱਧੀਮਾਨ ਹੈ, ਇਸ ਵਿੱਚ ਕੋਈ ਸੰਦੇਹ ਨਹੀਂ, ਪਰ ਕੀ ਉਸ ਦੀ ਬੁੱਧੀ ਹਰ ਸਥਿਤੀ ਵਿੱਚ ਕੰਮ ਕਰਦੀ ਹੈ? ਇਹ ਤਾਂ ਪਤਾ ਲੱਗਣਾ ਚਾਹੀਦਾ ਹੈ।" ਅਕਬਰ ਨੇ ਹੱਸਦੇ ਹੋਏ ਕਿਹਾ, "ਚੰਗਾ, ਫਿਰ ਤੂੰ ਹੀ ਕੋਈ ਅਜਿਹਾ ਸਵਾਲ ਪੁੱਛ ਜੋ ਬੀਰਬਲ ਨੂੰ ਸੋਚਣ ਤੇ ਮਜਬੂਰ ਕਰੇ।" ਅਸਦ ਖਾਂ ਨੇ ਕੁਝ ਪਲ ਸੋਚਿਆ ਅਤੇ ਫਿਰ ਬੀਰਬਲ ਵੱਲ ਵੇਖਦੇ ਹੋਏ ਕਿਹਾ, "ਬੀਰਬਲ, ਜੇ ਤੁਸੀਂ ਬਾਦਸ਼ਾਹ ਤੋਂ ਵੱਡੇ ਹੋ ਤਾਂ ਸਾਬਤ ਕਰੋ।" ਦਰਬਾਰ ਇੱਕਦਮ ਚੁੱਪ ਹੋ ਗਿਆ। ਇਹ ਸਵਾਲ ਬਹੁਤ ਨਾਜ਼ੁਕ ਸੀ। ਇੱਕ ਗਲਤ ਸ਼ਬਦ ਬੀਰਬਲ ਲਈ ਮੁਸੀਬਤ ਬਣ ਸਕਦਾ ਸੀ। ਪਰ ਬੀਰਬਲ ਦੇ ਚਿਹਰੇ ਤੇ ਹਮੇਸ਼ਾ ਵਾਲੀ ਸ਼ਾਂਤੀ ਸੀ। ਉਸਨੇ ਸਿਰ ਝੁਕਾਇਆ ਤੇ ਅਕਬਰ ਵੱਲ ਮੁਸਕਰਾਹਟ ਨਾਲ ਦੇਖਿਆ। ਬੀਰਬਲ ਨੇ ਆਦਰ ਨਾਲ ਕਿਹਾ, "ਮਹਾਰਾਜ, ਮੈਂ ਤੁਹਾਡੇ ਤੋਂ ਵੱਡਾ ਨਹੀਂ, ਪਰ ਜਦੋਂ ਤੁਸੀਂ ਮੇਰੇ ਸਾਹਮਣੇ ਖੜੇ ਹੋਏ ਸਵਾਲ ਪੁੱਛਦੇ ਹੋ, ਉਸ ਵੇਲੇ ਤੁਸੀਂ ਮੇਰੇ ਵਿਦਿਆਰਥੀ ਬਣ ਜਾਂਦੇ ਹੋ ਤੇ ਮੈਂ ਤੁਹਾਡਾ ਗੁਰੂ। ਗੁਰੂ ਹਮੇਸ਼ਾ ਸ਼ਿਸ਼ਿਆ ਤੋਂ ਵੱਡਾ ਮੰਨਿਆ ਜਾਂਦਾ ਹੈ। ਇਸ ਲਈ ਸਿਰਫ ਉਸ ਪਲ ਲਈ ਮੈਂ ਬਾਦਸ਼ਾਹ ਤੋਂ ਵੱਡਾ ਹੋ ਜਾਂਦਾ ਹਾਂ।" ਇਹ ਸੁਣ ਕੇ ਦਰਬਾਰ ਵਿੱਚ ਹਲਕਾ ਹਾਸਾ ਫੈਲ ਗਿਆ, ਪਰ ਨਾਲ ਹੀ ਸਭ ਨੇ ਉਸ ਦੀ ਚਤੁਰਾਈ ਦੀ ਪ੍ਰਸ਼ੰਸਾ ਕੀਤੀ। ਅਕਬਰ ਨੇ ਖੁਦ ਹੱਸਦੇ ਹੋਏ ਕਿਹਾ, "ਅਸਦ ਖਾਂ, ਹੁਣ ਕੀ ਕਹੇਂਗਾ ਤੂੰ?" ਇਸ ਦਾ ਜਵਾਬ ਤਾਂ ਤਲਵਾਰ ਦੀ ਧਾਰ ਵਰਗਾ ਤੇਜ਼ ਸੀ। ਅਸਦ ਖਾਂ ਚੁੱਪ ਰਹਿ ਗਿਆ। ਉਸ ਦਿਨ ਤੋਂ ਬੀਰਬਲ ਦੀ ਸਿਆਣਪ ਸਿਰਫ ਦਰਬਾਰ ਵਿੱਚ ਹੀ ਨਹੀਂ, ਬਲਕਿ ਆਮ ਲੋਕਾਂ ਵਿੱਚ ਵੀ ਮਸ਼ਹੂਰ ਹੋ ਗਈ। ਅਕਬਰ ਦਾ ਮਨ ਬੀਰਬਲ ਨਾਲ ਬਹੁਤ ਜੁੜ ਗਿਆ ਸੀ। ਜਦੋਂ ਵੀ ਉਹ ਕਿਸੇ ਗੰਭੀਰ ਮਾਮਲੇ ਵਿੱਚ ਫਸ ਜਾਂਦਾ, ਉਹ ਕਹਿੰਦਾ, "ਬੀਰਬਲ, ਤੇਰੀ ਰਾਏ ਕੀ ਹੈ?" ਇੱਕ ਸ਼ਾਮ ਜਦੋਂ ਦਰਬਾਰ ਮੁੱਕ ਗਿਆ ਸੀ, ਅਕਬਰ ਬਾਗ ਵਿੱਚ ਟਹਿਲ ਰਿਹਾ ਸੀ। ਬੀਰਬਲ ਉਸ ਦੇ ਨਾਲ ਚੱਲ ਰਿਹਾ ਸੀ। ਅਕਬਰ ਨੇ ਪੁੱਛਿਆ, "ਬੀਰਬਲ, ਤੂੰ ਹਮੇਸ਼ਾ ਸਹੀ ਜਵਾਬ ਕਿਵੇਂ ਲੱਭ ਲੈਂਦਾ ਹੈ? ਕੀ ਇਹ ਜਨਮ ਤੋਂ ਮਿਲੀ ਕਲਾ ਹੈ ਜਾਂ ਤਜਰਬੇ ਨਾਲ ਆਈ?" ਬੀਰਬਲ ਨੇ ਹੱਸ ਕੇ ਕਿਹਾ, "ਮਹਾਰਾਜ, ਸੱਚ ਪੁੱਛੋ ਤਾਂ ਜਵਾਬ ਸਦਾ ਹੀ ਹਵਾ ਵਿੱਚ ਤੈਰਦੇ ਹਨ। ਸਿਰਫ ਉਹਨਾਂ ਨੂੰ ਸੁਣਨ ਵਾਲੀ ਸੋਚ ਚਾਹੀਦੀ ਹੈ। ਮੈਂ ਸਿਰਫ ਲੋਕਾਂ ਦੀਆਂ ਨਜ਼ਰਾਂ ਅਤੇ ਸ਼ਬਦਾਂ ਵਿੱਚੋਂ ਉਹ ਸੱਚ ਲੱਭ ਲੈਂਦਾ ਹਾਂ ਜੋ ਉਹ ਖੁਦ ਵੀ ਨਹੀਂ ਜਾਣਦੇ।" ਅਕਬਰ ਨੇ ਗੰਭੀਰਤਾ ਨਾਲ ਸਿਰ ਹਿਲਾਇਆ ਅਤੇ ਕਿਹਾ, "ਇਸ ਲਈ ਹੀ ਤੂੰ ਮੇਰੇ ਦਰਬਾਰ ਦਾ ਸਭ ਤੋਂ ਕੀਮਤੀ ਰਤਨ ਹੈ।" ਉਸਨੇ ਕਿਹਾ।
ਅਤੇ ਹੁਣ ਤੋਂ ਤੂੰ ਮੇਰੇ ਨਵਰਤਨ ਵਿੱਚੋਂ ਪਹਿਲਾ ਹੋਵੇਗਾ। ਹੁਣ ਬੀਰਬਲ ਸਿਰਫ ਇੱਕ ਦਰਬਾਰੀ ਨਹੀਂ, ਅਕਬਰ ਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਿਆ। ਉਹ ਦੋਵੇਂ ਇੱਕ ਦੂਜੇ ਦੇ ਬਿਨਾਂ ਅਧੂਰੇ ਜਿਹੇ ਹੋ ਗਏ। ਅਕਬਰ ਦੀ ਸ਼ਕਤੀ ਤੇ ਬੀਰਬਲ ਦੀ ਬੁੱਧੀ ਮਿਲ ਕੇ ਇੱਕ ਨਵੀਂ ਦਿਸ਼ਾ ਬਣਾਉਂਦੇ ਸਨ। ਇੱਕ ਦਿਨ ਜਦੋਂ ਅਕਬਰ ਕਿਸੇ ਯੁੱਧੀ ਮਸਲੇ ਤੇ ਚਿੰਤਤ ਸੀ, ਬੀਰਬਲ ਨੇ ਆ ਕੇ ਪੁੱਛਿਆ, ਮਹਾਰਾਜ, ਕੀ ਤੁਹਾਡੇ ਮਨ ਵਿੱਚ ਕੋਈ ਬੋਝ ਹੈ? ਅਕਬਰ ਨੇ ਕਿਹਾ, ਹਾਂ ਬੀਰਬਲ, ਕਈ ਵਾਰ ਮੈਨੂੰ ਲੱਗਦਾ ਹੈ ਕਿ ਰਾਜ ਕਰਨਾ ਤਲਵਾਰ ਨਾਲੋਂ ਵੱਧ ਮੁਸ਼ਕਲ ਹੈ। ਲੋਕਾਂ ਦੇ ਦਿਲ ਜਿੱਤਣਾ ਸਭ ਤੋਂ ਵੱਡੀ ਜੰਗ ਹੈ। ਬੀਰਬਲ ਨੇ ਮੁਸਕਰਾਉਂਦੇ ਹੋਏ ਕਿਹਾ, ਮਹਾਰਾਜ, ਜੋ ਤਲਵਾਰ ਨਾਲ ਜਿੱਤਿਆ ਜਾ ਸਕਦਾ ਹੈ, ਉਹ ਸਿਰਫ ਧਰਤੀ ਹੈ, ਪਰ ਜੋ ਦਿਲ ਨਾਲ ਜਿੱਤਿਆ ਜਾ ਸਕਦਾ ਹੈ, ਉਹ ਇਤਿਹਾਸ ਹੈ। ਤੁਸੀਂ ਦੋਵੇਂ ਜਿੱਤ ਰਹੇ ਹੋ। ਅਕਬਰ ਹੱਸ ਪਿਆ। ਇਹ ਉਹੀ ਸਮਾਂ ਸੀ ਜਦੋਂ ਉਸਨੇ ਕਿਹਾ, ਬੀਰਬਲ, ਤੂੰ ਸਿਰਫ ਮੇਰਾ ਸਲਾਹਕਾਰ ਨਹੀਂ, ਮੇਰਾ ਦੋਸਤ ਹੈ। ਉਸ ਦਿਨ ਤੋਂ ਬੀਰਬਲ ਅਕਬਰ ਦੇ ਨਾਲ ਹਰ ਮੁਹਿੰਮ ਤੇ, ਹਰ ਸਲਾਹਕਾਰ ਮੀਟਿੰਗ ਤੇ, ਹਰ ਚਿੰਤਾ ਦੇ ਪਲ ਵਿੱਚ ਸਾਥੀ ਬਣ ਗਿਆ। ਉਹਨਾਂ ਦੀ ਜੋੜੀ ਮੁਗਲ ਇਤਿਹਾਸ ਦੀ ਸਭ ਤੋਂ ਪ੍ਰਸਿੱਧ ਜੋੜੀ ਬਣ ਗਈ। ਪਰ ਮੰਤਰੀ ਮੀਰ ਮੁਰਾਦ, ਜਿਸਨੇ ਸੋਚਿਆ ਕਿ ਜੇਕਰ ਬੀਰਬਲ ਨੂੰ ਦਰਬਾਰ ਤੋਂ ਦੂਰ ਕੀਤਾ ਜਾਵੇ, ਤਾਂ ਉਹ ਖੁਦ ਅਕਬਰ ਦਾ ਸਭ ਤੋਂ ਨੇੜਲਾ ਸਲਾਹਕਾਰ ਬਣ ਸਕੇਗਾ। ਇੱਕ ਰਾਤ ਮੀਰ ਮੁਰਾਦ ਨੇ ਆਪਣੇ ਕੁਝ ਸਾਥੀਆਂ ਨਾਲ ਮਿਲ ਕੇ ਇੱਕ ਚਾਲ ਚਲੀ। ਉਸਨੇ ਸੋਚਿਆ ਕਿ ਬਾਦਸ਼ਾਹ ਦੇ ਮਨ ਵਿੱਚ ਬੀਰਬਲ ਪ੍ਰਤੀ ਸੰਦੇਹ ਪੈਦਾ ਕੀਤਾ ਜਾਵੇ। ਦੂਜੇ ਦਿਨ ਜਦੋਂ ਦਰਬਾਰ ਲੱਗਿਆ, ਮੀਰ ਮੁਰਾਦ ਨੇ ਝੂਠੇ ਤਰੀਕੇ ਨਾਲ ਕਿਹਾ, ਮਹਾਰਾਜ, ਸੁਣਿਆ ਹੈ ਕਿ ਬੀਰਬਲ ਰਾਤਾਂ ਨੂੰ ਆਪਣੇ ਘਰ ਵਿੱਚ ਅਜਿਹੇ ਲੋਕਾਂ ਨੂੰ ਮਿਲਦਾ ਹੈ ਜੋ ਸਲਤਨਤ ਦੇ ਵਿਰੋਧੀ ਹਨ। ਦਰਬਾਰ ਇੱਕਦਮ ਸਹਿਮ ਗਿਆ। ਅਕਬਰ ਨੇ ਗੰਭੀਰਤਾ ਨਾਲ ਬੀਰਬਲ ਵੱਲ ਦੇਖਿਆ। ਬੀਰਬਲ, ਕੀ ਇਹ ਸੱਚ ਹੈ? ਬੀਰਬਲ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਮਹਾਰਾਜ, ਮੈਨੂੰ ਪਤਾ ਹੈ ਕਿ ਮੇਰੇ ਬਾਰੇ ਬਹੁਤ ਕਹਾਣੀਆਂ ਬਣਾਈਆਂ ਜਾ ਸਕਦੀਆਂ ਹਨ, ਪਰ ਜੇ ਤੁਸੀਂ ਮੈਨੂੰ ਕਸੂਰਵਾਰ ਸਮਝਦੇ ਹੋ ਤਾਂ ਮੈਨੂੰ ਸਜ਼ਾ ਦਿਓ। ਮੈਂ ਆਪਣੀ ਸੱਚਾਈ ਕਿਸੇ ਸ਼ਬਦ ਨਾਲ ਨਹੀਂ, ਕਰਮ ਨਾਲ ਸਾਬਤ ਕਰਾਂਗਾ। ਅਕਬਰ ਨੇ ਹੌਲੀ ਜਿਹੀ ਸਾਹ ਭਰੀ। ਉਸ ਨੂੰ ਪਤਾ ਸੀ ਕਿ ਬੀਰਬਲ ਇਮਾਨਦਾਰ ਹੈ, ਪਰ ਰਾਜਾ ਹੋਣ ਦੇ ਨਾਤੇ ਉਸ ਨੂੰ ਨਿਯਮਾਂ ਦਾ ਪਾਲਣ ਕਰਨਾ ਪੈਂਦਾ ਸੀ। ਠੀਕ ਹੈ, ਉਸਨੇ ਕਿਹਾ, ਮੈਂ ਤੈਨੂੰ ਕੋਈ ਸਜ਼ਾ ਨਹੀਂ ਦੇਣਾ ਚਾਹੁੰਦਾ, ਪਰ ਅਗਲੇ ਤਿੰਨ ਦਿਨਾਂ ਲਈ ਤੈਨੂੰ ਦਰਬਾਰ ਤੋਂ ਦੂਰ ਰਹਿਣਾ ਹੋਵੇਗਾ। ਇਸ ਦੌਰਾਨ ਮੈਂ ਆਪਣੇ ਤਰੀਕੇ ਨਾਲ ਸੱਚਾਈ ਦੀ ਜਾਂਚ ਕਰਾਂਗਾ। ਬੀਰਬਲ ਨੇ ਨਿਮਰਤਾ ਨਾਲ ਪ੍ਰਣਾਮ ਕੀਤਾ ਤੇ ਚੁੱਪਚਾਪ ਦਰਬਾਰ ਤੋਂ ਚਲਾ ਗਿਆ।
ਬੀਰਬਲ ਦੀ ਗੈਰ ਹਾਜ਼ਰੀ ਨਾਲ ਦਰਬਾਰ ਦਾ ਮਾਹੌਲ ਨਿਰਸ ਹੋ ਗਿਆ ਸੀ। ਦੂਜੇ ਪਾਸੇ ਬੀਰਬਲ ਆਪਣੇ ਪਿੰਡ ਦੇ ਨੇੜੇ ਇੱਕ ਛੋਟੀ ਝੌਂਪੜੀ ਵਿੱਚ ਰਹਿ ਰਿਹਾ ਸੀ। ਉਸਨੇ ਕਿਸੇ ਨਾਲ ਗੱਲ ਨਹੀਂ ਕੀਤੀ, ਸਿਰਫ ਧਿਆਨ ਤੇ ਪ੍ਰਾਰਥਨਾ ਵਿੱਚ ਲੱਗਾ ਰਿਹਾ। ਉਸ ਨੂੰ ਪੂਰਾ ਵਿਸ਼ਵਾਸ ਸੀ ਕਿ ਸੱਚ ਦੀ ਜਿੱਤ ਜ਼ਰੂਰ ਹੋਵੇਗੀ। ਤੀਜੇ ਦਿਨ ਅਕਬਰ ਨੇ ਆਪ ਰਾਤ ਨੂੰ ਭੇਸ ਬਦਲ ਕੇ ਬੀਰਬਲ ਦੇ ਘਰ ਜਾਣ ਦਾ ਫੈਸਲਾ ਕੀਤਾ। ਉਸਨੇ ਆਪਣੇ ਸੁਰੱਖਿਆ ਗਾਰਡਾਂ ਨੂੰ ਕਿਹਾ, "ਕਿਸੇ ਨੂੰ ਪਤਾ ਨਾ ਲੱਗੇ ਕਿ ਮੈਂ ਕਿੱਥੇ ਜਾ ਰਿਹਾ ਹਾਂ।" ਚਾਂਦਨੀ ਰਾਤ ਸੀ। ਅਕਬਰ ਸਧਾਰਨ ਕਿਸਾਨ ਦੇ ਭੇਸ ਵਿੱਚ ਬੀਰਬਲ ਦੀ ਝੌਂਪੜੀ ਦੇ ਨੇੜੇ ਪਹੁੰਚਿਆ। ਅੰਦਰੋਂ ਮੰਤਰ ਉਚਾਰਨ ਦੀ ਹੌਲੀ ਆਵਾਜ਼ ਆ ਰਹੀ ਸੀ। ਬੀਰਬਲ ਮੋਮਬੱਤੀ ਦੀ ਰੌਸ਼ਨੀ ਵਿੱਚ ਭਗਵਾਨ ਦੀ ਅਰਦਾਸ ਕਰ ਰਿਹਾ ਸੀ। ਉਸ ਦੀ ਆਵਾਜ਼ ਵਿੱਚ ਨਾ ਕੋਈ ਸ਼ਿਕਾਇਤ ਸੀ, ਨਾ ਕੋਈ ਦੁੱਖ, ਸਿਰਫ ਸ਼ਾਂਤੀ। ਅਕਬਰ ਕੁਝ ਪਲ ਦਰਵਾਜ਼ੇ ਤੇ ਖੜ੍ਹਾ ਰਿਹਾ, ਫਿਰ ਹੌਲੀ ਜਿਹਾ ਬੋਲਿਆ, "ਬੀਰਬਲ, ਕੀ ਮੈਂ ਅੰਦਰ ਆ ਸਕਦਾ ਹਾਂ?" ਬੀਰਬਲ ਮੁੜ ਕੇ ਦੇਖਦਾ ਹੈ ਤੇ ਤੁਰੰਤ ਬਾਦਸ਼ਾਹ ਦੇ ਪੈਰ ਛੂੰਹਦਾ ਹੈ। "ਮਹਾਰਾਜ, ਤੁਸੀਂ ਇੱਥੇ?" ਅਕਬਰ ਨੇ ਕਿਹਾ, "ਮੈਨੂੰ ਆਪਣੀਆਂ ਅੱਖਾਂ ਨਾਲ ਸੱਚ ਦੇਖਣਾ ਸੀ ਤੇ ਹੁਣ ਮੈਨੂੰ ਪਤਾ ਲੱਗ ਗਿਆ। ਮੇਰੇ ਦਰਬਾਰ ਦਾ ਸਭ ਤੋਂ ਸੱਚਾ ਮਨੁੱਖ ਤੂੰ ਹੀ ਹੈ।" ਬੀਰਬਲ ਮੁਸਕਰਾਇਆ, "ਮਹਾਰਾਜ, ਵਿਸ਼ਵਾਸ ਕਦੇ ਸ਼ਬਦਾਂ ਨਾਲ ਨਹੀਂ, ਅਨੁਭਵ ਨਾਲ ਜੰਮਦਾ ਹੈ।" ਅਕਬਰ ਨੇ ਉਸ ਨੂੰ ਗਲੇ ਲਾ ਲਿਆ। "ਬੀਰਬਲ, ਤੂੰ ਸਿਰਫ ਮੇਰਾ ਸਲਾਹਕਾਰ ਨਹੀਂ, ਮੇਰਾ ਭਰਾ ਹੈ।" ਅਗਲੇ ਦਿਨ ਜਦੋਂ ਦਰਬਾਰ ਲੱਗਿਆ, ਅਕਬਰ ਨੇ ਸਭ ਮੰਤਰੀਆਂ ਨੂੰ ਇਕੱਠਾ ਕੀਤਾ ਅਤੇ ਕਿਹਾ, "ਕੱਲ੍ਹ ਰਾਤ ਮੈਂ ਖੁਦ ਬੀਰਬਲ ਦੇ ਘਰ ਗਿਆ ਸੀ ਅਤੇ ਮੈਂ ਦੇਖਿਆ ਕਿ ਉਹ ਸਿਰਫ ਭਗਵਾਨ ਦੀ ਅਰਦਾਸ ਕਰ ਰਿਹਾ ਸੀ, ਜਿਸ ਨੇ ਉਸ ਦੇ ਖਿਲਾਫ ਝੂਠੀ ਸ਼ਿਕਾਇਤ ਕੀਤੀ। ਉਹ ਸਿਰਫ ਆਪਣੀ ਸਿਆਸਤ ਚਮਕਾਉਣ ਚਾਹੁੰਦਾ ਸੀ। ਮੀਰ ਮੁਰਾਦ, ਤੈਨੂੰ ਇਸ ਜੁਰਮ ਲਈ ਦਰਬਾਰ ਤੋਂ ਬਾਹਰ ਕੀਤਾ ਜਾਂਦਾ ਹੈ।" ਬੀਰਬਲ ਨੇ ਕਿਹਾ, "ਮਹਾਰਾਜ, ਕਿਰਪਾ ਕਰਕੇ ਉਸ ਨੂੰ ਮਾਫ਼ ਕਰ ਦਿਓ। ਜੇ ਤੁਸੀਂ ਮਾਫ਼ ਨਹੀਂ ਕਰੋਗੇ ਤਾਂ ਸਲਤਨਤ ਵਿੱਚ ਡਰ ਫੈਲ ਜਾਵੇਗਾ, ਪਰ ਜੇ ਤੁਸੀਂ ਮਾਫ਼ ਕਰੋਗੇ ਤਾਂ ਇਨਸਾਫ ਦਾ ਸੱਚਾ ਸੁਨੇਹਾ ਜਾਵੇਗਾ।" ਅਕਬਰ ਨੇ ਮੁਸਕਰਾਉਂਦੇ ਹੋਏ ਕਿਹਾ, "ਬੀਰਬਲ, ਤੇਰੇ ਵਰਗਾ ਵਿਅਕਤੀ ਹੀ ਦਿਲਾਂ ਨੂੰ ਜਿੱਤ ਸਕਦਾ ਹੈ।" ਫਿਰ ਉਸਨੇ ਮੀਰ ਮੁਰਾਦ ਨੂੰ ਮਾਫ਼ ਕਰ ਦਿੱਤਾ, ਪਰ ਉਸ ਨੂੰ ਦਰਬਾਰ ਵਿੱਚੋਂ ਹਟਾ ਦਿੱਤਾ। ਉਸ ਦਿਨ ਤੋਂ ਬਾਅਦ ਅਕਬਰ ਤੇ ਬੀਰਬਲ ਦੀ ਦੋਸਤੀ ਵਿਸ਼ਵਾਸ ਦੀ ਮੂਰਤੀ ਬਣ ਗਈ। ਕੋਈ ਵੀ ਸਾਜ਼ਿਸ਼, ਕੋਈ ਵੀ ਈਰਖਾ ਉਹਨਾਂ ਦੇ ਰਿਸ਼ਤੇ ਨੂੰ ਹਿਲਾ ਨਹੀਂ ਸਕੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।